ਨਵਦੀਪ ਜਲਵੇੜਾ ਦੀ ਰਿਹਾਈ ਤੋਂ ਬਾਅਦ ਵੱਡਾ ਖੁਲਾਸਾ ਹੋਇਆ ਹੈ ਕਿ ਨਵਦੀਪ ਜਲਵੇੜਾ ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ, ਇਹ ਕਹਿਣਾ ਲੱਖਾ ਸਿਧਾਣਾ ਦਾ। ਤੇ ਨਾਲ ਹੀ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਬਣਾਏ ਗਏ ਨਵੇਂ ਕਾਨੂੰਨ ਅੰਗਰੇਜ਼ਾਂ ਦੇ ਕਾਨੂੰਨਾਂ ਤੋਂ ਵੀ ਮਾੜੇ ਨੇ। ਨਵਦੀਪ ਤੇ ਕਥਿਤ ਝੂਠਾ ਪਰਚਾ ਦਰਜ ਕਰਕੇ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਬੰਦ ਰੱਖਿਆ। ਜਲਵੇੜਾ ਨੇ ਦੱਸਿਆ ਕਿ ਉਸਦੇ ਚੱਡੇ ਪਾੜੇ ਗਏ, ਕਰੰਟ ਲਗਾਇਆ ਗਿਆ, ਬਰਫ਼ ਤੇ ਲਿਟਾਇਆ ਗਿਆ। ਘੱਟ ਗਿਣਤੀ ਅਤੇ ਸਿੱਖਾਂ ਤੇ ਲਾਗੂ ਹੋ ਰਹੇ ਨੇ ਨਵੇਂ ਕਾਨੂੰਨ। ਇਸ ਦੇ ਨਾਲ ਹੀ ਲੱਖਾ ਸਿਧਾਣਾ ਨੇ ਕਿਹਾ ਕਿ ਤੀਹ ਪੈਂਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਹੋਣਗੇ। ਉਹਨਾਂ ਕਿਹਾ ਕਿ ਆਵਾਜ਼ ਬੁਲੰਦ ਕਰਨ ਵਾਲੇ ਆਗੂਆਂ ਨੂੰ ਨਵੇਂ ਕਾਨੂੰਨਾਂ ਤਹਿਤ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਆਓ ਸੁਣਦੇ ਹਾਂ।
ਲੱਖਾ ਜੀ, ਅੱਜ ਜਿਹੜਾ ਜਗਮੀਤ ਜਲਵੇੜਾ ਜੀ ਨੂੰ ਰਿਹਾ ਕੀਤਾ ਹੈ, ਕੀ ਕਿਵੇਂ ਦੇਖਦੇ ਹੋ ਚੀਜ਼ ਨੂੰ? ਤੁਸੀਂ ਵੀ ਅ, ਵੱਡਾ ਇਕੱਠ ਕਰਕੇ ਜਾ ਰਹੇ ਹੋ ਉੱਥੇ।
ਦੇਖੋ, ਰਿਹਾ ਕਰਨਾ, ਰਿਹਾਈ ਤੋਂ ਪਹਿਲਾਂ ਝੂਠੇ ਮੁਕੱਦਮੇ ਦਰਜ ਕਰਨੇ। ਜਿਸ ਤਰ੍ਹਾਂ ਨਵਦੀਪ ਨੇ ਰਾਤ ਜਦੋਂ ਉਹਨੂੰ ਗਿਆਰਾਂ ਬਾਰਾਂ ਵਜੇ ਛੱਡਿਆ ਗਿਆ ਤੇ ਉਹਨੇ ਆ ਕੇ ਦੱਸਿਆ ਕਿ ਕਿਸ ਤਰੀਕੇ ਨਾਲ ਮੈਨੂੰ ਕੁੱਟਿਆ ਗਿਆ, ਮੇਰੇ ਚੱਡੇ ਪਾੜੇ ਗਏ, ਬਰਫ਼ ਤੇ ਲਟਾਇਆ ਗਿਆ, ਪਾਣੀ 'ਚ ਡੁਬੋਇਆ ਗਿਆ, ਕਰੰਟ ਲਾਇਆ ਗਿਆ, ਕਿਹੜਾ ਟੌਰਚਰ, ਕਿਹੜਾ ਤਸ਼ੱਦਦ ਜਿਹੜਾ ਨਵਦੀਪ ਤੇ ਹੋਇਆ ਨਹੀਂ।
ਹੂੰ ਹੂੰ
ਸੋ ਸਵਾਲ ਪੈਦਾ ਹੁੰਦਾ ਵੀ ਇਹ ਕਿਉਂ, ਐਡਾ ਕਿਹੜਾ ਕਸੂਰ ਸੀ ਨਵਦੀਪ ਦਾ, ਐਡਾ ਕਿਹੜਾ ਗੁਨਾਹ ਸੀ ਜਿਹੜੀ ਉਹਨੂੰ ਐਡੀ ਵੱਡੀ ਸਜ਼ਾ ਤਿੰਨ ਮਹੀਨੇ ਦੇ ਕਰੀਬ ਉਹਦੇ ਅੰਦਰ ਜੇਲ੍ਹ 'ਚ ਲਵਾਏ ਗਏ ਤੇ ਉਦੋਂ ਵੀ ਵੱਡੀ ਗੱਲ ਜਿਹੜਾ ਉਹ 'ਤੇ ਜ਼ੁਲਮ ਢਾਇਆ ਗਿਆ।
ਹੂੰ ਹੂੰ
ਸੋ ਇਹ ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੇ ਨਵੇਂ ਕਾਨੂੰਨ ਇਹਨਾਂ ਨੇ ਇੱਕ ਆੜ ਦੇ ਵਿੱਚ ਕਿ ਅਸੀਂ ਬਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਵੇਲੇ ਦੇ ਬਣੇ ਸੀ ਉਹ 'ਚ ਸੋਧ ਕੀਤੀ ਹੈ, ਉਹਦੀ ਆੜ 'ਚ ਇਹਨਾਂ ਨੇ ਕਾਨੂੰਨ ਹੋਰ ਜ਼ਿਆਦਾ ਸਖਤ ਕਰਕੇ ਕਾਲੇ ਬਣਾਤੇ ਆ ਵੀ ਹੁਣ ਪੁਲਿਸ ਨੂੰ ਇੰਨੀਆਂ ਪਾਵਰਾਂ ਦੇਤੀਆਂ ਵੀ ਪੱਚੀ ਤੋਂ ਚਾਲੀ ਦਿਨ ਦੇ ਵਿੱਚ ਕੋਈ ਵੀ ਪੁਲਿਸ ਵਾਲੇ ਜਿਹਨੂੰ ਮਰਜ਼ੀ ਫੜ ਕੇ ਕੋਈ ਗ੍ਰਿਫਤਾਰੀ ਪਾਉਣ ਦੀ ਲੋੜ ਨਹੀਂ, ਬਿਨਾਂ ਮੁਕੱਦਮਾ ਦਰਜ ਕਰੇ ਤੋਂ ਵੀ ਆਪਣੀ ਪੁਲਿਸ ਰਾਜ ਰੱਖ ਕੇ ਜੋ ਮਰਜ਼ੀ ਤਸ਼ੱਦਦ ਢਾਹ ਸਕਦੇ ਆ।
ਹੂੰ ਹੂੰ
ਸੋ ਸਾਨੂੰ ਇਹ ਸੋਚਣ ਦੀ ਲੋੜ ਆ ਵੀ ਇਹ ਉਹੀ ਉਦੋਂ ਵੀ ਮਾੜਾ ਦੌਰ, ਜਿਵੇਂ ਕਿਸੇ ਵੇਲੇ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਬਣੇ, ਉਦੋਂ ਵੀ ਮਾੜੇ ਕਾਨੂੰਨ ਜਾਣੇ ਲਿਆ ਕੇ, ਸਖਤ ਕਾਨੂੰਨ ਲਿਆ ਕੇ ਇਹ ਜਿੰਨੇ ਵੀ ਕੋਈ ਲੋਕ ਸੰਘਰਸ਼ ਨੇ ਉਹਨਾਂ ਨੂੰ ਕਿਵੇਂ ਕੁਚਲਣਾ, ਲੋਕ ਆਵਾਜ਼ਾਂ ਨੂੰ ਕਿਵੇਂ ਦੱਬਣਾ, ਜਾਂ ਜਿਹੜੇ ਲੋਕ ਕੱਲ੍ਹ ਨੂੰ ਕੋਈ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਨੂੰ ਕਿਵੇਂ ਖੰਡਿਆਉਣਾ, ਇਹ ਸਾਰੀਆਂ ਨੀਤੀਆਂ ਉਹ ਲੈ ਕੇ ਆ ਰਹੇ ਨੇ।
ਹੂੰ ਹੂੰ
ਸੋ ਇਹ ਸਮਝਣ ਦੀ ਲੋੜ ਹੈ। ਇਹ ਜਿਸ ਤਰ੍ਹਾਂ ਨਵਦੀਪ ਦੇ ਉੱਤੇ ਹੋਇਆ, ਇਸ ਤਰ੍ਹਾਂ ਭਾਈ ਤਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਦੇ ਵਿੱਚ, ਜਿਹੜੇ ਨਵੇਂ ਕਾਨੂੰਨ ਬਣੇ ਆ, ਨਵਾਂ ਕਾਨੂੰਨ ਸਭ ਤੋਂ ਪਹਿਲਾਂ ਲਾਗੂ ਹੋਇਆ ਇੱਕ ਸਿੱਖ ਦੇ ਉੱਤੇ, ਘੱਟ ਗਿਣਤੀ ਦੇ ਉੱਤੇ, ਤੇ ਇਹ ਜਿਹੜਾ ਜ਼ੁਲਮ ਹੋਣਾ, ਇਹਨਾਂ ਕਾਨੂੰਨਾਂ ਦਾ ਤਸ਼ੱਦਦ ਹੋਣਾ, ਉਹ ਘੱਟ ਗਿਣਤੀਆਂ ਤੇ ਹੀ ਹੋਣਾ ਤੇ ਖਾਸ ਤੌਰ ਤੇ ਸਿੱਖਾਂ ਤੇ ਜ਼ਿਆਦਾ ਹੋਣਾ।
ਹੂੰ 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 ਹੂੰ
ਸੋ ਸਾਨੂੰ ਸੋਚਣ ਦੀ ਲੋੜ ਆ ਵੀ ਇਹ ਜਿਹੜਾ ਦੌਰ ਚੱਲ ਰਿਹਾ, ਇਹ ਦੌਰ ਦੇ ਵਿੱਚ ਅਸੀਂ ਇੱਕ ਦੂਜੇ ਦੀ ਆਵਾਜ਼ ਬਣੀਏ, ਇੱਕ ਦੂਜੇ ਨਾਲ ਖੜ੍ਹ ਗਏ, ਅਸੀਂ ਇਕੱਲੇ ਇਕੱਲੇ ਹੋ ਕੇ ਨਾ ਤੁਰ ਗਏ। ਸੋ ਇਹ ਪਰਚੇ 'ਚ ਜ਼ਮਾਨਤਾਂ ਹੋਈਆਂ ਨੇ, ਇਹ ਪਰਚੇ ਰੱਦ ਕਰਾਉਣ ਦੇ ਲਈ ਵੀ ਸਾਨੂੰ ਜਿਹੜਾ ਅੱਗੇ ਜ਼ੋਰ ਜਮਾਈ ਕਰਨੀ ਚਾਹੀਦੀ ਆ। ਤੇ ਅਗਲੀ ਮੈਂ ਗੱਲ ਜਿਹੜੀ ਕਰਦਾ ਕਿ ਜਿਸ ਤਰੀਕੇ ਨਾਲ ਨਵਦੀਪ ਸਿੰਘ ਜਲਵੇੜੇ ਦੇ ਹੱਕ ਦੇ ਵਿੱਚ ਇਕੱਠ ਹੋਇਆ, ਜਾਂ ਉਸ ਤੋਂ ਪਹਿਲਾਂ ਹੋਰ ਵੀ ਕਈ ਜਿਹੜੇ ਬੰਦੇ ਅੰਦਰ ਗਏ ਉਹਨਾਂ ਦੇ ਮਤਲਬ ਕਿ ਹੱਕਾਂ ਦੇ ਵਿੱਚ ਲੋਕ ਇਕੱਠੇ ਹੁੰਦੇ ਰਹੇ ਨੇ, ਸਾਨੂੰ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਸਾਨੂੰ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਪਿਛਲੇ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ, ਉਹਨਾਂ ਦੀ ਰਿਹਾਈ ਲਈ ਵੀ ਸਾਨੂੰ ਯਤਨ ਕਰਨੇ ਚਾਹੀਦੇ ਆ, ਇਕੱਠੇ ਹੋਣਾ ਚਾਹੀਦਾ। ਕੌਮੀ ਇਨਸਾਫ ਮੋਰਚਾ ਮੋਹਾਲੀ ਲੱਗਿਆ ਹੋਇਆ, ਉਸ ਮੋਰਚੇ ਨੂੰ ਵੀ ਦੁਬਾਰਾ ਮਜ਼ਬੂਤ ਕਰਨ ਦੀ ਲੋੜ ਆ।
ਲੱਖਾ ਜੀ, ਜੇ ਗੱਲ ਕੀਤੀ ਜਿਵੇਂ ਤੁਸੀਂ ਕਾਨੂੰਨਾਂ ਦੀ ਗੱਲ ਕੀਤੀ ਹੈ, ਇਹ ਨਹੀਂ ਲੱਗ ਰਿਹਾ ਕਿ ਵੀ ਜਿਹੜਾ ਵੀ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦਾ ਹੈ ਉਹਨੂੰ ਜਿਹੜੀਆਂ ਸਰਕਾਰਾਂ ਨੇ ਦਬਾ ਕੇ ਰੱਖ ਦਿੰਦੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਦੇ ਹੱਕ ਦੀ ਗੱਲ ਨਹੀਂ ਕਰ ਸਕਦਾ ਇਸ?
ਇਹ ਇਸ ਤਰ੍ਹਾਂ ਹੀ ਹੋਣਾ। ਹੁਣ ਇਹ ਇਹ ਦੇਖੋ ਨਾ, ਤੁਸੀਂ ਦੇਖੋਗੇ ਵੀ ਉਹਦੇ 'ਚ ਇੱਕ ਕਾਨੂੰਨ ਦੇ ਵਿੱਚ ਇਹ ਹੈਗਾ ਵੀ ਜੇ ਕੋਈ ਕੱਲ੍ਹ ਨੂੰ ਕਿਸੇ ਪ੍ਰਕਾਰ, ਇੱਕ ਤਾਂ ਕਹਿੰਦੇ ਸੜਕਾਂ ਨਹੀਂ ਰੋਕ ਸਕਦਾ ਕੋਈ, ਤੁਸੀਂ ਕੱਲ੍ਹ ਨੂੰ ਕੋਈ ਹੋ ਸਕਦਾ ਕੋਈ ਜਾਮ ਲਾਓਗੇ ਸੜਕ ਤੇ, ਇਹ ਨਹੀਂ ਪਤਾ ਤੁਹਾਡੇ ਯੂ ਏ ਪੀ ਏ ਲਾ ਦਿੱਤਾ ਜਾਵੇ।
ਹੂੰ ਹੂੰ
ਤੁਸੀਂ ਕਿਸੇ ਹੱਕ ਲਈ ਸੰਘਰਸ਼ ਕਰੋਗੇ, ਤੁਹਾਡੇ ਤੇ ਐਨ ਐਸ ਏ ਲਾ ਦਿੱਤੀ ਜਾਵੇ।
ਹੂੰ
ਇਹ ਜਿਹੜੇ ਕਾਨੂੰਨ ਉਹ ਸਖਤ ਕਰ ਰਹੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਇਹ ਸਾਰਾ ਭਾਰਤ ਦਾ ਕਾਰੋਬਾਰ ਉਹਨਾਂ ਦੇ ਹੱਥਾਂ 'ਚ ਕਿਵੇਂ ਦੇਣਾ, ਜ਼ਮੀਨਾਂ ਲੋਕਾਂ ਦੀਆਂ ਖੋਹ ਕੇ ਉਹਨਾਂ ਨੂੰ ਕਿਵੇਂ ਸੌਂਪਣੀਆਂ ਨੇ, ਇਹ ਉਹਦਾ ਰਾਹ ਪੱਧਰਾ ਕਰ ਰਹੇ ਨੇ ਵੀ ਲੋਕਾਂ ਨੂੰ ਇੰਨਾ ਡਰਾ ਦਿਓ।
ਹੂੰ ਹੂੰ
ਕੱਲ੍ਹ ਨੂੰ ਕੋਈ ਮੰਨ ਲਓ ਇਸ ਤਰ੍ਹਾਂ ਦਾ ਕਾਨੂੰਨ ਹੈ, ਕਾਨੂੰਨ 'ਚ ਉਹਦੇ 'ਚ ਸੋਧਾਂ ਕੀਤੀਆਂ ਨੇ ਇਹਨਾਂ ਨੇ, ਉਹ ਕਹਿੰਦੇ ਵੀ ਜੇ ਕੋਈ ਮੰਨ ਲਓ ਕਿਸੇ ਮੋਰਚੇ, ਕਿਸੇ ਅੰਦੋਲਨ ਦੇ ਵਿੱਚ ਭੰਨ ਤੋੜ ਹੋ ਜਾਂਦੀ ਆ, ਤੇ ਉਹ ਭੰਨ ਤੋੜ ਜਿਹੜੀ ਗਿਣੀ ਜਾਊਗੀ ਉਹ ਇੱਕ ਅੱਤਵਾਦੀ ਕਿਰਿਆ ਪ੍ਰਕਿਰਿਆ ਚ ਆਊਗੀ।
ਹੂੰ ਜਾਂ ਫਿਰ ਜਿਹੜਾ
ਉਹ ਤੇ ਅੱਤਵਾਦੀ ਜਿਹੜਾ ਅੱਤਵਾਦੀਆਂ ਤੇ ਮੰਨ ਲਓ ਕੋਈ ਕਾਨੂੰਨ ਲਾਗੂ ਹੁੰਦਾ, ਉਹ ਕਾਨੂੰਨ ਉਹ ਤੇ ਲਾਗੂ ਹੋਣਾ। ਉਹ ਮੰਨ ਲਓ ਭੰਨ ਤੋੜ ਤੇ ਆਪਣੇ ਬੰਦਿਆਂ ਤੋਂ ਹੀ ਕਰਾ ਦਿੰਦੇ ਆ।
ਹੂੰ
ਦਿੱਲੀ ਜਦੋਂ ਕਿਸਾਨੀ ਮੋਰਚੇ ਦੇ ਵਿੱਚ ਮੈਂ ਛੱਬੀ ਜਨਵਰੀ ਨੂੰ ਆਪਣੀ ਅੱਖਾਂ ਨਾਲ ਦੇਖਿਆ ਕਿ ਸਾਡੇ ਨਾਲ ਜਿਨ੍ਹਾਂ ਨੂੰ ਮੈਂ ਰੋਕਦਾ ਰਿਹਾ, ਬੱਸਾਂ ਭੰਨਣ ਉੱਥੇ ਖੜੀਆਂ, ਜਿਹੜੀਆਂ ਨੀਵੀਆਂ ਜਿਹੀਆਂ ਬੱਸਾਂ ਜਿਹੀਆਂ ਹੁੰਦੀਆਂ ਦਿੱਲੀ ਵਾਲੀਆਂ, ਕਿਹੜੀਆਂ ਵੱਜਦੀਆਂ ਉਹ ਉਹ ਬੱਸਾਂ ਭੰਨੀ ਜਾਣ ਡਾਂਗਾਂ ਲੈ ਕੇ ਨੌਜਵਾਨ ਮੁੰਡੇ।
ਹੂੰ ਹੂੰ
ਮੈਂ ਰੋਕਿਆ, ਮੈਂ ਕਿਹਾ ਬੱਸਾਂ ਸਾਈਡ ਤੇ ਖੜੀਆਂ, ਤੁਸੀਂ ਕਿਉਂ ਭੰਨੀ ਜਾਂਦੇ ਹੋ?
ਹੂੰ
ਕਹਿੰਦੇ ਨਹੀਂ ਨਹੀਂ ਆਏ, ਜਾਣੀ ਮੇਰੀ ਗੱਲ ਨਹੀਂ ਸੁਣੀ। ਉਹੀ ਮੁੰਡੇ ਮੈਂ ਅੱਗੇ ਚਾਰ ਪੰਜ ਮੁੰਡੇ ਦਿੱਲੀ ਪੁਲਿਸ ਦੀ ਗੱਡੀ 'ਚ ਵੇਖਦਾ, ਜਾਣੀ ਆਪ ਹੀ ਆਪਣੇ ਬੰਦੇ ਵਾੜ ਕੇ ਕੋਈ ਉੱਥੇ ਭੰਨ ਤੋੜ ਕਰਾਤੀ, ਕੋਈ ਅੱਗ ਲਵਾਤੀ, ਕੋਈ ਅਜਿਹੀ ਘਟਨਾ, ਤੇ ਉਹਨੂੰ ਅੱਤਵਾਦੀ ਜਿਹੜਾ ਮਸਲੇ ਨਾਲ ਜੋੜ ਕੇ, ਜਾਣੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਇੱਥੇ ਅੰਦੋਲਨ ਕਰਨ ਵਾਲੇ ਲੋਕ ਨੇ, ਜਿਹੜੇ ਲੋਕ ਆਵਾਜ਼ਾਂ ਬੁਲੰਦ ਕਰਨ ਵਾਲੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਕਿਵੇਂ ਸਿੱਟਣਾ ਹੈ, ਇਹ ਸਾਰੀ ਜਿਹੜੀ ਪ੍ਰਕਿਰਿਆ ਹੈ ਨਵੇਂ ਕਾਨੂੰਨ ਦੇ ਰਾਹੀਂ ਇਹ ਉਹ ਚੀਜ਼ਾਂ ਲੈ ਕੇ ਆਏ ਨੇ।
ਹੂੰ ਹੂੰ ਜਿਵੇਂ ਗੱਲ ਕੀਤੀ ਹੈ ਤੁਸੀਂ ਕਾਨੂੰਨ ਦੀ, ਇਹ ਇਕੱਲੇ ਪੰਜਾਬ ਦੇ ਲਈ ਨਹੀਂ, ਪੂਰੇ ਭਾਰਤ ਦੇ ਜਿੰਨੇ ਭਾਵੇਂ ਕਿਸਾਨ ਤਬਕਾ ਹੈ ਜਾਂ ਮਜ਼ਦੂਰ ਤਬਕਾ ਹੈ, ਆਵਾਜ਼ ਨੂੰ ਦੱਬਣ ਦੇ ਲਈ ਬਣਾਏ ਗਏ ਨੇ। ਕੀ ਲੱਗਦਾ ਨਹੀਂ ਤੁਹਾਨੂੰ ਵੀ ਇਹਨਾਂ ਦੇ ਕਾਨੂੰਨ ਦੇ ਜਿਹੜੇ ਖਤਮ ਕਰਨ ਲਈ ਜਾਂ ਇਹਨਾਂ ਨੂੰ ਪਹਿਲਾਂ ਵਾਲੀ ਪ੍ਰਕਿਰਿਆ 'ਚ ਲਿਆਉਣ ਦੇ ਲਈ ਇਕੱਠੇ ਹੋਣ ਦੀ ਲੋੜ ਹੈ ਇੱਕ ਮੰਚ ਤੇ?
ਬਿਲਕੁਲ, ਇਹਦੇ ਲਈ ਮੈਂ ਉਹੀ ਗੱਲ ਕਰਾਂ ਨਾ ਵੀ ਕਾਨੂੰਨ ਜਿਹੜੀ ਆਵਾਜ਼ ਉੱਠਦੀ ਆ ਉਹ ਮਜ਼ਦੂਰਾਂ 'ਚੋਂ ਵੀ ਉੱਠਦੀ ਆ ਆਪਣੇ ਹੱਕਾਂ ਲਈ, ਕਿਸਾਨਾਂ 'ਚੋਂ ਵੀ ਉੱਠਦੀ ਆ, ਉਹ ਦੁਕਾਨਦਾਰ ਵੀ ਉੱਠਦੇ ਨੇ, ਉਹ ਮੁਲਾਜ਼ਮ ਵੀ ਉੱਠਦੇ ਨੇ, ਉਹ ਬੇਰੁਜ਼ਗਾਰ ਵੀ ਉੱਠਦਾ, ਉਹ ਨੌਜਵਾਨ ਵੀ ਉੱਠਦਾ, ਉਹ ਯੂਨੀਵਰਸਿਟੀਆਂ ਦੇ ਸਟੂਡੈਂਟ ਵੀ ਉੱਠਦੇ ਨੇ, ਸਾਰੇ ਉੱਠਦੇ ਨੇ। ਤੇ ਸਾਰਿਆਂ ਨੂੰ ਕਿਵੇਂ ਦੱਬਣਾ, ਇਸ ਲਈ ਸਾਨੂੰ ਇਹ ਕਾਨੂੰਨ ਜਿਹੜੇ ਰੱਦ ਕਰਾਉਣ ਲਈ ਇਹਨਾਂ ਕਾਨੂੰਨਾਂ ਦੇ ਖਿਲਾਫ ਵੀ ਬਹੁਤ ਵੱਡਾ ਮੋਰਚਾ ਲਾਉਣ ਦੀ ਜਾਂ ਲੜਨ ਦੀ ਲੋੜ ਆ, ਇਕੱਠੇ ਹੋਣ ਦੀ ਲੋੜ।
ਅੱਜ ਤੁਸੀਂ ਨਵਦੀਪ ਜਲਵੇੜੇ ਦੇ ਕੋਲ ਜਾ ਰਹੇ ਹੋ, ਰਹੇ ਹੋਏ ਨਹੀਂ ਰਾਤ, ਕਿੱਦਾਂ ਦਾ ਪ੍ਰੋਗਰਾਮ ਹੈ ਉੱਥੇ?
ਅੱਜ ਉਹਨਾਂ ਨੇ ਜਿਹੜਾ ਰਾਤ ਮੌਕੇ 'ਤੇ ਇਹਨਾਂ ਨੇ ਬਦਲਿਆ ਕਿ ਅਸੀਂ ਜਿਹੜਾ ਐਸ ਐਸ ਪੀ ਦਫ਼ਤਰ ਦਾ ਘਿਰਾਓ ਸੀਗਾ ਅੱਜ ਅੰਬਾਲੇ, ਉਹਨੂੰ ਬਦਲ ਕੇ ਇਹਨਾਂ ਨੇ ਉੱਥੋਂ ਮਾਰਚ ਦੇ ਰੂਪ 'ਚ ਇਹਨਾਂ ਨੇ ਕੀਤਾ, ਜਥੇਬੰਦੀਆਂ ਨੇ ਐਲਾਨ ਵੀ ਅਸੀਂ ਅੰਬਾਲੇ ਤੋਂ ਸ਼ੰਭੂ ਤੱਕ ਅਸੀਂ ਜਿਹੜਾ ਜੇਤੂ ਰੈਲੀ ਕਹਿ ਲਈਏ ਜਾਂ ਆਪਾਂ ਜੇਤੂ ਇੱਕ ਮਾਰਚ ਕਹਿ ਲਈਏ, ਉਹਦੇ ਰੂਪ ਦੇ ਵਿੱਚ ਸ਼ੰਭੂ ਲਿਆਂਦਾ ਜਾਣਾ।
ਸੋ ਦੱਸ ਦਈਏ ਕਿ ਨਵਦੀਪ ਜਲਵੇੜਾ ਨੂੰ ਰਿਹਾ ਕਰਵਾਉਣ ਦੇ ਵਾਸਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਅਗਲੀ ਰਣਨੀਤੀ ਤੈਅ ਕਰ ਲਈ ਗਈ ਸੀ, ਪਰ ਉਹ ਅਗਲੀ ਰਣਨੀਤੀ ਕਰਦੇ ਇਸ ਤੋਂ ਪਹਿਲਾਂ ਹੀ ਨਵਦੀਪ ਜਲਵੇੜਾ ਨੂੰ ਰਿਹਾ ਕਰ ਦਿੱਤਾ ਗਿਆ ਸੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।